ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਰਨੈਲ ਸਿੰਘ ਮੁਲਤਾਨੀ ਜੀ, ਜਿਨ੍ਹਾਂ ਨੇ ਪੰਜਾਹ ਹਜ਼ਾਰ ਰੁਪਈਆ, ਤੇ ਸਰਦਾਰ ਸੁਖਜਿੰਦਰ ਸਿੰਘ ਜੀ ਵੀਰ ਜੀ ਐਨ ਆਰ I, ਇਹਨਾਂ ਨੇ ਵੀ ਸਾਨੂੰ ਵੀਹ ਹਜ਼ਾਰ ਰੁਪਈਆ, ਤੇ ਬੱਬੂ ਮਾਨ ਉਹਨੇ ਵੀ ਆਪਾਂ ਨੂੰ ਦਸ ਹਜ਼ਾਰ ਰੁਪਈਆ ਦਿੱਤਾ। ਹੋਰ ਵੀ ਨਡਾਲਾ ਨਿਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਤੇ ਅੱਜ ਆਪਾਂ ਪੰਜਵੀਂ ਇੱਕ ਟਰਾਲੀ ਤੇ ਨਾਲ ਇੱਕ ਗੱਡੀ ਸਮਾਨ ਦੇ ਰੂਪ ਦੇ ਵਿੱਚ ਲੋੜਵੰਦ ਸਮਾਨ ਭੇਜ ਕੇ ਭੇਜ ਰਹੇ ਹਾਂ ਦਿੱਲੀ। ਤੇ ਹੋਰ ਨਡਾਲਾ ਨਿਵਾਸੀਆਂ ਦਾ ਬਹੁਤ ਸਹਿਯੋਗ ਹੈ ਤੇ ਅੱਗੋਂ ਵੀ ਨਡਾਲਾ ਨਿਵਾਸੀ ਸਹਿਯੋਗ ਦਿੰਦੇ ਰਹਿਣਗੇ ਤੇ ਇਹ ਕਿਲ੍ਹਾ ਜਿੱਤਣ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਦੇ ਰਹਾਂਗੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾੜੇ ਖੇਤ। ਦੋਸਤੋ, ਜੋ ਕਿਸਾਨ ਅੰਦੋਲਨ ਦਿੱਲੀ ਵਿੱਚ ਚੱਲ ਰਿਹਾ ਹੈ ਤੇ ਭਾਰਤੀ ਕਿਸਾਨ ਯੂਨੀਅਨ ਨਡਾਲਾ, ਏਕਨੂਰ ਸੁਸਾਇਟੀ ਤੇ ਸਾਰੀਆਂ ਸੰਸਥਾਵਾਂ ਸਾਂਝੇ ਤੌਰ ਤੇ ਜਿਹੜਾ ਸੰਘਰਸ਼ ਵਿੱਚ ਅੱਜ ਬਾਈਵੇਂ ਦਿਨ ਹੋ ਗਿਆ ਹਿੱਸਾ ਪਾ ਰਹੀਆਂ ਹਨ। ਲੋਕਾਂ ਨੂੰ ਜਿਹੜਾ ਡੇਲੀ ਨੀਡਸ ਹੈਗੇ, ਰੋਜ਼ਮੱਰਾ ਦੀਆਂ ਚੀਜ਼ਾਂ, ਦਵਾਈਆਂ ਦਾ ਲੰਗਰ ਲੱਗਾ ਹੋਇਆ ਆ, ਪਿੰਨੀਆਂ ਭੇਜੀਆਂ ਗਈਆਂ। ਇਸ ਦੇ ਤਹਿਤ ਹੀ ਅੱਜ ਸਾਡੇ ਯੰਗਸਟਰ ਹੈਗੇ ਆ ਬਿਲਪੁਰ ਤੋਂ, ਨਾਲ ਹੀ ਪਿੰਡ ਆ ਸਾਰਾ, ਉਹ ਬਿਲਪੁਰ ਵਾਲੇ ਆਪਣੀ ਟਰਾਲੀ ਲੈ ਕੇ ਨਾਲ ਸਾਰੀ ਸੰਗਤ ਉਹ ਵੀ ਇਸ ਯੋਗਦਾਨ ਦੇ ਵਿੱਚ ਹਿੱਸਾ ਪਾਉਣ ਜਾ ਰਹੇ ਆ। ਤੇ ਜਦੋਂ ਤੱਕ ਦਿੱਲੀ ਫਤਿਹ ਕਰਕੇ ਨਹੀਂ ਆਉ- ਦਿੱਲੀ ਫਤਿਹ ਨਹੀਂ ਹੁੰਦੀ, ਉਦੋਂ ਤੱਕ ਇਹ ਸੰਗਤ ਜਿਹੜੀ ਆ ਉੱਥੇ ਰਹੇਗੀ, ਉਹ ਸੰਗਤ ਜਿਹੜੀ ਵਾਪਸ ਨਹੀਂ ਆਏਗੀ। ਤੇ ਇਸੇ ਸਬੰਧ ਦੇ ਵਿੱਚ ਸਾਡੇ ਮੁਲਤਾਨੀ ਸਾਹਿਬ ਸਰਦਾਰ ਜਰਨੈਲ ਸਿੰਘ ਜੀ, ਇਹਨਾਂ ਨੇ ਬੜਾ ਵਧੀਆ ਯੋਗਦਾਨ ਪਾਇਆ। ਸਾਡੀ ਸੇਵਾ ਇਕਵੰਜਾ ਹਜ਼ਾਰ ਰੁਪਏ ਇਹਨਾਂ ਨੇ ਦਿੱਤਾ ਸਾਨੂੰ। ਨਾਲ ਹੀ ਸਰਦਾਰ ਸੁਖਜਿੰਦਰ ਸਿੰਘ ਜੀ ਸਾਡੇ, ਸੁਖਜਿੰਦਰ ਸਿੰਘ ਯੂਕੇ ਵਾਲੇ, ਪਹਿਲਾਂ ਵੀ ਬੜਾ ਮਾਇਕ ਯੋਗਦਾਨ ਦਿੱਤਾ ਸੀਗਾ, ਹੁਣ ਫੇਰ ਰਿਪੀਟ ਕਰ ਰਹੇ ਆ।
ਵੀਹ ਹਜ਼ਾਰ ਰੁਪਇਆ ਇਹਨਾਂ ਨੇ ਸੇਵਾ ਦਿੱਤੀ ਹੈ। ਸਾਡੇ ਬੱਬੂ ਮਾਨ ਜੀ ਨਡਾਲੇ ਤੋਂ, ਉਹਨਾਂ ਨੇ ਦਸ ਹਜ਼ਾਰ ਰੁਪਏ ਦੀ ਸੇਵਾ ਦਿੱਤੀ ਹੈ। ਤੇ ਸਾਰੀਆਂ ਸੰਗਤਾਂ ਨੇ ਦਿਲ ਖੋਲ੍ਹ ਕੇ, ਸਾਡੇ ਪਿੰਡ ਵਾਲਿਆਂ ਨੇ ਤੇ ਬਿਲਪੁਰ ਵਾਲਿਆਂ ਨੇ ਦਿਲ ਖੋਲ੍ਹ ਕੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹੇ ਆ, ਆਪਣੇ ਗੋਲਕਾਂ ਖੋਲ੍ਹੀਆਂ ਹੋਈਆਂ ਕਿਸਾਨੀ ਸੰਘਰਸ਼ ਵਾਸਤੇ। ਇਸੇ ਸੰਦਰਭ ਦੇ ਵਿੱਚ ਅੱਜ ਸਾਰੀ ਸੰਗਤ ਚਾਲੇ ਪਾ ਰਹੀ ਹੈ। ਸਾਡੇ ਪ੍ਰਧਾਨ ਜੀ, ਸਾਡੇ ਸਾਈ ਸਾਹਿਬ, ਖੱਖ ਸਾਹਿਬ, ਮਾਸਟਰ ਜਸਵੰਤ ਸਿੰਘ ਜੀ, ਸਾਡੇ ਪੱਪੂ ਕੰਗ ਜੀ, ਸਾਡੇ ਸ਼ਰਮਾ ਜੀ, ਇਹ ਸਾਰੇ ਇੱਕੀ ਦਿਨਾਂ ਬਾਅਦ ਅੱਜ ਪਿੰਡ ਵਾਪਸ ਆਏ ਆ। ਤੇ ਜਿਹੜਾ ਅੱਜ ਦਾ ਜਥਾ ਜਾ ਰਿਹਾ ਆ, ਉਹ ਬਿਲਪੁਰ ਦੇ ਸਾਡੇ ਯੰਗਸਟਰ ਤੇ ਨਾਲ ਹਰਪਾਲ ਸਿੰਘ ਘੁੰਮਣ, ਇੰਦਰਜੀਤ ਸਿੰਘ ਖੱਖ ਤੇ ਹਰਮਨਵੀਰ ਸਿੰਘ ਜੀ, ਸੁਖਜਿੰਦਰ ਸਿੰਘ ਸੋਈ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਜਿਹੜਾ ਸਾਡਾ ਜਥਾ ਅਸੀਂ ਇੱਥੇ ਰਵਾਨਾ ਕਰਨ ਲਈ ਇਕੱਠੇ ਹੋਏ ਆ। ਪਰਮਾਤਮਾ ਮਿਹਰ ਕਰੇ, ਦਿੱਲੀ ਦੀ ਇੱਟ ਨਾਲ ਇੱਟ ਖੜਕਾ ਕੇ ਵਾਪਸ ਆਵਾਂਗੇ ਤੇ ਮੋਦੀ ਦਾ ਦਿਮਾਗ ਠੀਕ ਕਰਕੇ ਆਵਾਂਗੇ। ਮੋਦੀ ਨੂੰ ਪਤਾ ਨਹੀਂ, ਮੋਦੀ ਨੂੰ ਭੁਲੇਖਾ ਆ ਕਿ ਅਸੀਂ ਉਸ ਪੰਥ ਦੇ, ਉਸ ਪੰਜਾਬੀਅਤ ਦੇ ਵਰਸਾਏ ਆ ਜਿਨ੍ਹਾਂ ਨੇ ਸਤਾਰਾਂ ਸੌ ਸੱਠ ਈਸਵੀ ਦੇ ਵਿੱਚ ਇੱਕ ਪਰਸ਼ੀਅਨ ਘੋੜੀ ਲੈਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਵੇਲੇ ਸੱਠ ਲੱਖ ਰੁਪਇਆ ਖਰਚ ਦਿੱਤਾ ਸੀਗਾ ਤੇ ਬਾਰਾਂ ਹਜ਼ਾਰ ਸਾਡੇ ਸਿਪਾਹੀਆਂ ਨੇ ਜਾਨ ਦਿੱਤੀ ਸੀਗੀ। ਇਹਨੂੰ ਭੁਲੇਖਾ ਆ, ਇਹਨੂੰ ਸਾਡੇ ਇਤਿਹਾਸ ਦਾ ਨਹੀਂ ਪਤਾ। ਸੋ ਲੜੀ ਨੂੰ ਕੰਟੀਨਿਊ ਕਰਦੇ ਹੋਏ ਅਸੀਂ ਅੱਜ ਇੱਥੋਂ ਰਵਾਨਾ ਹੋ ਰਹੇ ਹਾਂ। ਬਾਬਾ ਜੀ ਜੈਕਾਰਾ, ਜੈਕਾਰਾ ਛੱਡੋ।
ਸਤਿ ਸ੍ਰੀ ਅਕਾਲ।